ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਅਕਾਲੀ ਦਲ ਦੇ ਜਿਹੜੇ ਆਗੂਆਂ ਨੂੰ ਆਏ ਦਿਨ ਜਿਹੜੇ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਜਿਸ ਤੋਂ ਬਾਅਦ ਹੁਣ ਅਕਾਲੀ ਆਗੂ ਅਰਸ਼ਦੀਪ ਕਲੇਰ ਨੇ ਲਾਈਵ ਹੋ ਕੇ ਕਈ ਵੱਡੇ ਖੁਲਾਸੇ ਕੀਤੇ ਨੇ। ਨਾਲ ਹੀ ਜਿਹੜਾ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਖੜੇ ਕੀਤੇ ਨੇ, ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਚੁੱਕੇ ਨੇ, ਆਪ ਪਾਰਟੀ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਤੇ ਹੋਰ ਕਿਹੜੇ-ਕਿਹੜੇ ਜਿਹੜੇ ਖੁਲਾਸੇ ਕੀਤੇ ਨੇ ਅਰਸ਼ਦੀਪ ਕਲੇਰ ਨੇ, ਕਿਹੜੀਆਂ ਧਮਕੀਆਂ ਮਿਲ ਰਹੀਆਂ ਨੇ ਉਹਨਾਂ ਨੂੰ, ਕੌਣ ਧਮਕੀਆਂ ਦੇ ਰਿਹਾ, ਤਾਂ ਉਹਨਾਂ ਨੇ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਨੇ। ਆਓ ਤੁਹਾਨੂੰ ਉਹਨਾਂ ਦੇ ਬਿਆਨ ਸੁਣਾ ਦਿੰਨੇ ਹਾਂ।
ਸੁਧਾਰ ਲਹਿਰ, ਕੇਂਦਰੀ ਏਜੰਸੀਆਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਖੇਡ ਖੁੱਲ੍ਹ ਕੇ ਸਾਹਮਣੇ ਆ ਗਈ। ਅੱਜ ਮਨਪ੍ਰੀਤ ਇਆਲੀ ਤੇ ਸਰਕਾਰ ਦੇ ਮੰਤਰੀ ਹਰਜੋਤ ਬੈਂਸ ਇਕੱਠੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਏ ਨੇ ਕਿ ਜਥੇਦਾਰਾਂ ਦੀ ਨਿਯੁਕਤੀ ਗਲਤ ਢੰਗ ਦੇ ਨਾਲ ਹੋਈ। ਚਲ ਹਰਜੋਤ ਬੈਂਸ ਨੂੰ ਤਾਂ ਮੈਂ ਬਾਅਦ ਚ ਦੇਖਦਾ, ਪਹਿਲਾਂ ਮੈਂ ਮਨਪ੍ਰੀਤ ਇਆਲੀ ਸਾਹਿਬ ਨੂੰ ਪੁੱਛਦਾ। ਮਨਪ੍ਰੀਤ ਇਆਲੀ ਜੀ, ਕੀ ਹੁਣ ਪੰਜਾਬ ਦੀ ਵਿਧਾਨ ਸਭਾ ਤੈਅ ਕਰੇਗੀ ਕਿ ਵਿਧੀ ਵਿਧਾਨ ਕੀ ਹੋਏਗਾ ਜਿਹਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਹੋਏਗੀ? ਕਿਉਂ ਆਪਾਂ ਆਪਣੀਆਂ ਸਿਰਮੌਰ ਸੰਸਥਾ ਦੀ ਸ਼ਾਨ ਨੂੰ ਮਲੀਆਮੇਟ ਕਰਨ ਲੱਗੇ ਹਾਂ ਤੇ ਉਹਨਾਂ ਨੂੰ ਇੰਨਾ ਨੀਚੇ ਖਿੱਚ ਕੇ ਲਿਆ ਰਹੇ? ਔਰ ਮੈਂ ਤਾਂ ਕੱਲ ਵੀ ਇਹ ਗੱਲ ਜੱਗ ਜ਼ਾਹਰ ਕੀਤੀ ਸੀ ਜਦੋਂ ਮੈਂ ਦੱਸਿਆ ਸੀ ਕਿ ਪੰਜਾਬ ਸਰਕਾਰ ਦੇ ਮੰਡੀ ਬੋਰਡ ਦੇ ਕਮਰਿਆਂ ਦੇ ਵਿੱਚ ਸੁਧਾਰ ਲਹਿਰ ਤੇ ਏਜੰਸੀਆਂ ਦੇ ਬੰਦੇ ਮੀਟਿੰਗਾਂ ਕਰਦੇ ਨੇ, ਆਹੀ ਖੇਡਾਂ ਖੇਡਦੇ ਨੇ, ਆਹੀ ਮਤਾ ਚ ਆਇਆ। ਨਹੀਂ, ਕੀ ਪੰਜਾਬ ਸਰਕਾਰ ਦੱਸ ਸਕਦੀ ਹੈ ਕਿ ਜਿਹੜਾ ਮੰਡੀ ਬੋਰਡ ਦਾ ਇੰਜੀਨੀਅਰ ਇਨ ਚੀਫ ਹੈ ਜਤਿੰਦਰ ਭੰਗੂ, ਉਹ ਖੁੱਲ੍ਹ ਕੇ ਜਾਨੋਂ ਮਾਰਨ ਦੀ ਗੱਲ ਕਰਦਾ ਹੈ? ਇਹ ਗੱਲ ਕਹਿੰਦਾ ਮੈਨੂੰ ਟੈਲੀਫੋਨ ਤੇ ਕਿ ਮੈਂ 50 ਬੰਦੇ ਮਾਰੇ ਨੇ, 54 ਦੀ ਮੇਰੀ ਲਿਸਟ ਹੈ, ਹੁਣ ਤੇਰੇ ਵੀ ਗੋਲੀ ਵੱਜਣੀ ਹੈ। ਤੇ ਕੀ ਐਸੀ ਪੰਜਾਬ ਸਰਕਾਰ ਦੀ ਮਜਬੂਰੀ ਹੈ ਕਿ ਉਹ ਆਪ ਵੀਡੀਓ 'ਚ ਮੰਨਦਾ ਹੈ ਕਿ ਮੈਂ ਅੰਮ੍ਰਿਤਪਾਲ ਦਾ ਬੰਦਾ ਹੈ ਤੇ ਉਹਨੂੰ ਫੇਰ ਇੰਜੀਨੀਅਰ ਇਨ ਚੀਫ ਲਾ ਕੇ ਰੱਖਿਆ? ਕੀ ਆਪਾਂ ਇਕੱਠੇ ਮਿਲ ਕੇ ਰੈਡੀਕਲਸ ਦੇ ਨਾਲ ਖੇਡ ਰਹੇ ਹਾਂ? ਕੀ ਪੰਜਾਬ ਸਰਕਾਰ ਆਪ ਪੰਜਾਬ ਨੂੰ ਅੱਗਾਂ ਲਾ ਰਹੀ ਹੈ? ਉਰੇ ਮਨਪ੍ਰੀਤ ਇਆਲੀ ਤੇ ਹਰਜੋਤ ਬੈਂਸ ਇਕੱਠੇ ਹੋ ਗਏ, ਉੱਥੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਦੂਜੇ ਨੁਮਾਇੰਦੇ ਨੇ ਕੇਂਦਰ ਦੇ, ਧੁੰਮਾ ਸਾਹਿਬ, ਕਾਲਕਾ, ਦਾਦੂਵਾਲ, ਉਹ ਬੈਠੇ ਨੇ। ਕੀ ਮਕਸਦ ਇੱਕੋ ਹੀ ਹੈ ਕਿ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਤੇ ਕਬਜ਼ਾ ਕਰਨਾ ਹੈ, ਜਿੱਦਾਂ ਨੰਦੇੜ ਸਾਹਿਬ, ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ, ਫਿਰ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ। ਹੁਣ ਜਿਹੜਾ ਇੱਕ ਧੁਰਾ ਬਚਦਾ ਸਿੱਖਾਂ ਦਾ, ਸ੍ਰੀ ਅਕਾਲ ਤਖਤ ਸਾਹਿਬ, ਹੁਣ ਉਹਦੇ ਤੇ ਆਪਾਂ ਕੇਂਦਰੀ ਏਜੰਸੀਆਂ ਦਾ ਕਬਜ਼ਾ ਕਰਾਉਣਾ। ਤੇ ਮਾਨ ਸਾਹਿਬ ਤਾਂ ਹੈ ਹੀ ਬੀ ਟੀਮ, ਇਹ ਤਾਂ ਨਾਲ ਲੱਗੀ ਹੈ। ਨਹੀਂ, ਅੱਜ ਇਹ ਲੋਕਾਂ ਦੇ ਚਿਹਰੇ ਹੁਣ ਨੰਗੇ ਹੋ ਗਏ ਨੇ। ਔਰ ਜਿਸ ਤਰੀਕੇ ਕੱਲ ਉਹ ਜਾਨੋਂ ਮਾਰਨ ਦੀ ਧਮਕੀ ਉਹ ਜਤਿੰਦਰ ਭੰਗੂ ਨੇ ਦਿੱਤੀ, ਉਹਨੇ ਸਾਬਤ ਕਰਤਾ ਕਿ ਹੁਣ ਆਪਾਂ ਮਾਰਨ ਵਾਲੇ ਪਾਸੇ ਨੂੰ, ਆਪਾਂ ਵਿਰੋਧੀਆਂ ਨੂੰ ਗੋਲੀਆਂ ਨਾਲ ਉਹਨਾਂ ਦੀ ਆਵਾਜ਼ ਬੰਦ ਕਰਨੀ ਚਾਹੁੰਦੇ ਆ। ਐਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਾਇਆ ਚੌੜੇ ਤੇ। ਜੋ ਚੌੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ, ਉਹ ਪੰਜਾਬ ਪੁਲਿਸ ਦੀ ਸ਼ਹਿ ਤੇ ਕੀਤਾ। ਪੰਜਾਬ ਪੁਲਿਸ ਨੇ ਰੈਕੀ ਕਰਾ ਕੇ ਉਹ ਸਟੇਟ ਸਪਾਂਸਰਡ ਉਹ ਵੀ ਅਟੈਕ ਸੀ। ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਪੰਜਾਬ ਸਰਕਾਰ ਹੁਣ ਕੇਂਦਰ ਦੀਆਂ ਸਾਜ਼ਿਸ਼ਾਂ 'ਚ ਮਿਲ ਕੇ ਖੇਡ ਰਹੀ ਹੈ ਤੇ ਐਸੇ ਲੋਕ ਜਿਹੜੇ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਨੇ, ਇਹਨਾਂ ਨੂੰ ਹਵਾ ਦਿੱਤੀ ਜਾ ਰਹੀ ਹੈ। ਪੰਜਾਬ 'ਚ ਕਤਲੋ ਗਾਰਤ ਕਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ। ਪੰਜਾਬ ਦਾ ਤਾਂ ਅੱਜ ਰੱਬ ਹੀ ਰਾਖਾ।